ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜਾ ਹੈ ਦਿਲਜੀਤ ਦੁਸਾਂਝ ਇਕੱਤੀ ਦਸੰਬਰ ਨੂੰ ਪਹੁੰਚਣ ਵਾਲੇ ਹੈ। ਸੋ ਇਸ ਵੇਲੇ ਜਿਹੜੇ ਪੀਏਯੂ ਦੇ ਵਿੱਚ ਮੌਜੂਦ ਆ, ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੀਏਯੂ ਦੇ ਵਿੱਚ ਜਿਹੜੀਆਂ ਨੇ ਤਿਆਰੀਆਂ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਜਿਹੜੀ ਹੈ ਚੱਲ ਰਹੀ ਹੈ ਲਗਾਤਾਰ ਹੀ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਇੱਥੇ ਜਿਹੜੀ ਹੈ ਅਜੇ ਬਾਉਂਸਰ ਵੀ ਜਿਹੜੇ ਖੜੇ ਕਰ ਦਿੱਤੇ ਗਏ ਨੇ। ਪੂਰੀਆਂ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਦਿਲਜੀਤ ਦੁਸਾਂਝ ਜੋ ਇੱਕ ਇਸ ਵਾਰ ਜਿਹੜਾ ਹੈ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਆ, ਉਹ ਦਿਲਜੀਤ ਦੁਸਾਂਝ ਜੀ ਵੱਲੋਂ ਜਿਹੜੀ ਹੈ ਕੀਤੀ ਜਾਊਗੀ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਪੀਏਯੂ ਦੇ ਵਿੱਚ ਜਿਹੜੇ ਨੇ ਦਿਲਜੀਤ ਦੁਸਾਂਝ ਪਹੁੰਚਣਗੇ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ, ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਜੇਕਰ ਦਿਲਜੀਤ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੁਸਾਂਝ ਜਿਹੜੇ ਨੇ ਹਮੇਸ਼ਾ ਹੀ ਆਪਣੀ ਗਾਇਕੀ ਨੂੰ ਲੈ ਕੇ ਤੇ ਆਪਣਾ ਜਿਹੜਾ ਕਿ ਉਹਨਾਂ ਦਾ ਇੱਕ ਅ, ਜਿਹੜਾ ਹੈ ਸਾਲ ਦਾ, ਮਤਲਬ ਕਿ ਪੂਰੇ ਇੰਡੀਆ ਦੇ ਵਿੱਚ ਕਨਸੈਪਟ ਜਿਹੜਾ ਉਹਨਾਂ ਦਾ ਚੱਲ ਰਿਹਾ ਆ, ਦਿਲ ਇਲੂਮੀਨਾਟੀ ਜਿਹੜਾ ਚੱਲ ਰਿਹਾ ਆ, ਉਹ ਅ, ਕਿਸੇ ਨਾ ਕਿਸੇ ਥਾਂ ਦੇ ਵਿੱਚ ਜਿਹੜਾ ਹੈ ਹੁੰਦਾ ਰਹਿੰਦਾ ਆ। ਇਹ ਤਾਂ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਮਿੰਟ ਨੂੰ ਨਹੀਂ ਹੋਏ ਸੀਗੇ ਪੋਰਟਲ ਜਿਹੜਾ ਹੈ ਓਪਨ ਹੋਏ ਹੋਏ, ਦੱਸ ਦਈਏ ਕਿ ਸਾਰੇ ਟਿਕਟਸ ਜਿਹੜੇ ਨੇ ਸੇਲ ਹੋ ਗਏ ਨੇ। ਸੋ ਸਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਨੇ ਚੱਲ ਰਹੀ ਆ। ਦਿਲ ਇਲੂਮੀਨਾਟੀ ਦਾ ਜਿਹੜਾ ਲਾਸਟ ਸ਼ੋਅ ਆ, ਉਹ ਤੁਹਾਨੂੰ ਦੱਸ ਦਈਏ ਕਿ ਪੀਏਯੂ ਲੁਧਿਆਣੇ ਦੇ ਵਿੱਚ ਹੋਊਗਾ ਇਕੱਤੀ ਦਸੰਬਰ, ਯਾਨੀ ਕਿ ਦੋ ਹਜ਼ਾਰ ਪੱਚੀ ਦੀ ਜਿਹੜੀ ਸ਼ੁਰੂਆਤ ਆ ਉਹ ਦਿਲਜੀਤ ਦੁਸਾਂਝ ਵੱਲੋਂ ਜਿਹੜੀ ਹੈ ਕੀਤੀ ਜਾਊਗੀ। ਸੋ ਦਿਲ ਇਲੂਮੀਨਾਟੀ ਜਿਹੜਾ ਕਿ ਦਿਲਜੀਤ ਦੁਸਾਂਝ ਦਾ ਇਕੱਤੀ ਦਸੰਬਰ ਨੂੰ ਜਿਹੜਾ ਆ ਸ਼ੋਅ ਹੋਣ ਲੱਗਿਆ ਆਪਣੇ ਸ਼ਹਿਰ ਲੁਧਿਆਣਾ ਦੇ ਪੀਏਯੂ ਯੂਨੀਵਰਸਿਟੀ, ਯਾਨੀ ਕਿ punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕਿ ਅੱਜ ਦੀ ਆਪਾਂ ਗੱਲ ਕਰੀਏ, ਅੱਜ ਜਿਹੜਾ ਦਿਲਜੀਤ ਦੁਸਾਂਝ ਦੇ ਟਿਕਟ ਦੀ ਆਪਾਂ ਗੱਲ ਕਰੀਏ, ਸਾਰੇ ਦੇ ਸਾਰੇ ਟਿਕਟਸ ਜਿਹੜੇ ਨੇ ਸੇਲ ਹੋ ਗਏ ਨੇ। ਸੋ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਤਿਆਰੀਆਂ ਬਿਲਕੁਲ ਸੀਕ੍ਰੇਟ ਤੌਰ ਤੇ ਕੀਤੀ ਜਾ ਰਹੀ ਹੈ, ਯਾਨੀ ਕਿ ਕਿਸੇ ਨੂੰ ਵੀ ਵੀਡੀਓ ਜਾਂ ਫਿਰ ਕਿਸੇ ਵੀ ਪ੍ਰਕਾਰ ਦੀ ਫੋਟੋ ਜਿਹੜੀ ਹੈ ਕਲਿੱਕ ਨਹੀਂ ਕਰਵਾਉਣ ਦਿੱਤੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਜੇਕਰ ਇਸ ਚੀਜ਼ ਦੀ ਵੀਡੀਓ ਜਾਂ ਫਿਰ ਵੀਡੀਓ ਜਾਂ ਫੋਟੋ ਜਿਹੜੀ ਹੈ ਅਪਲੋਡ ਹੁੰਦੀ ਹੈ ਤੇ ਕੋਈ ਜਿਹੜਾ ਸਰਪ੍ਰਾਈਜ਼ ਨਹੀਂ ਰਹੂਗਾ, ਲੋਕਾਂ ਤੱਕ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਪਹਿਲੇ ਹੀ ਪਹੁੰਚਾ ਦਿੱਤੀ ਜਾਊਗੀ। ਸੋ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਕਿਸ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਆਪਾਂ ਪੀਏਯੂ ਦੇ ਵਿੱਚ ਮੌਜੂਦ ਹੈ ਦਿਲਜੀਤ ਦੁਸਾਂਝ, ਜੋ ਕਿ ਆਪਣੇ ਗਾਣੇ ਨੂੰ ਲੈ ਕੇ, ਆਪਣੇ ਸ਼ੋਅ ਨੂੰ ਲੈ ਕੇ ਹਮੇਸ਼ਾ ਹੀ ਜਿਹੜਾ ਹੈ ਚਰਚੇ ਦਾ ਵਿਸ਼ੇ ਬਣੇ ਰਹਿੰਦੇ ਨੇ। ਦਿਲਜੀਤ ਦੁਸਾਂਝ ਇੱਕ ਇੱਦਾਂ ਦੇ ਸਿੰਗਰ ਗਾਇਕ ਨੇ ਜੋ ਕਿ ਵਰਲਡ ਵਾਈਡ ਜਿਹੜੇ ਫੇਮਸ ਹੈ, ਯਾਨੀ ਕਿ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਸਗੋਂ ਉਹਨਾਂ ਦਾ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਹੈ ਸ਼ੋਅ ਹੁੰਦਾ ਹੀ ਰਹਿੰਦਾ ਆ। ਸੋ ਜੇਕਰ ਤੁਸੀਂ ਵੀ ਇੱਥੇ ਆ ਰਹੇ ਹੋ, ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ ਕਿ ਟਿਕਟ ਦੀ ਆਪਾਂ ਗੱਲ ਕਰੀਏ ਕਿੰਨਾ ਕੁ ਮਹਿੰਗਾ ਜਿਹੜਾ ਹੈ ਟਿਕਟ ਤੁਹਾਨੂੰ ਪਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਵਿਦਆਊਟ ਇਨਫੋਰਮੇਸ਼ਨ। ਈਵਨ ਜਿਹੜੇ ਪੀਏਯੂ ਦੇ ਸਟੂਡੈਂਟਸ ਨੇ, ਉਹਨਾਂ ਨੂੰ ਵੀ ਜਿਹੜਾ ਅੰਦਰ ਨਹੀਂ ਦਿੱ- ਅ, ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਨੂੰ ਪਹਿਲਾਂ ਹੀ ਹਿਦਾਇਤ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਵੀਡੀਓ ਜਾਂ ਫੋਟੋ ਜਿਹੜੀ ਹੈ ਕਲਿੱਕ ਨਾ ਕਰਵਾ ਨਾ ਕੀਤੀ ਜਾਵੇ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਤਿਆਰੀਆਂ ਜਿਹੜੀਆਂ ਨੇ ਦਿਨ ਰਾਤ ਬਿਲਕੁਲ ਕੀਤੀਆਂ ਜਾ ਰਹੀਆਂ ਨੇ। ਕੁਝ ਕੁ ਸਮਾਂ ਜਿਹੜਾ ਹੈ ਰਹਿ ਚੁੱਕਿਆ ਦਿਲਜੀਤ ਦੁਸਾਂਝ ਦੇ ਸ਼ੋਅ ਨੂੰ ਲੈ ਕੇ, ਜਿੱਥੇ ਕਿ ਗੱਲ ਕਰੀਏ ਦਿਲਜੀਤ ਦੁਸਾਂਝ ਦਾ ਦਿਲ ਇਲੂਮੀਨਾਟੀ ਸ਼ੋਅ ਜਿਹੜਾ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਹੋਊਗਾ, ਜਿੱਥੇ ਕਿ ਪੂਰੇ ਲੁਧਿਆਣੇ ਦੇ ਵਿੱਚ ਜਿਹੜਾ ਹੈ ਬਹੁਤ ਜ਼ਿਆਦਾ ਚਾਅ ਜਿਹੜਾ ਹੈ ਅ, ਅ, ਲ- ਦਿਲਜੀਤ ਦੁਸਾਂਝ ਨੂੰ ਲੈ ਕੇ ਜਿਹੜਾ ਹੈ ਚੜਿਆ ਹੋਇਆ ਹੈ, ਜਿੱਥੇ ਕਿ ਲੋਕ ਜਿਹੜੇ ਨੇ ਵੱਧ ਚੜ੍ਹ ਕੇ ਟਿਕਟਾਂ ਜਿਹੜੀਆਂ ਨੇ ਖਰੀਦ ਰਹੇ ਨੇ। ਈਵਨ ਜੇ ਆਪਾਂ ਗੱਲ ਕਰੀਏ ਪੀਏਯੂ ਯੂਨੀਵਰਸਿਟੀ ਸਟੂਡੈਂਟਸ ਦੀ, ਉਹਨਾਂ ਲਈ ਵੀ ਕਾਫੀ ਜ਼ਿਆਦਾ ਇਹ ਚੀਜ਼ ਜਿਹੜੀ ਹੈ ਇੰਟਰਸਟਿੰਗ ਹੋਣ ਵਾਲੀ ਹੈ, ਕਿਉਂਕਿ ਅ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਦਿਲਜੀਤ ਦੁਸਾਂਝ ਦਾ ਸ਼ੋਅ ਹੈ, ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਸਾਡੀ ਆਪਣੀ ਯੂਨੀਵਰਸਿਟੀ ਪੀਏਯੂ ਦੇ ਵਿੱਚ ਹੋ ਰਿਹਾ ਹੈ। ਸੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀ ਕਰ ਰਹੇ ਨੇ। ਸੋ ਸਾਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ, ਕਿਸ ਤਰੀਕੇ ਦੀਆਂ ਜਿਹੜੀਆਂ ਤਿਆਰੀਆਂ ਨੇ ਚੱਲ ਰਹੀ ਹੈ ਦਿਲ ਇਲੂਮੀਨਾਟੀ ਸ਼ੋਅ ਨੂੰ ਲੈ ਕੇ, ਜਿੱਥੇ ਕਿ ਗੱਲ ਕੀਤੀ ਜਾਵੇ ਸ਼ੋਅ ਦੀ ਲਾਸਟ ਜਿਹੜਾ ਹੈ ਕਨਸੈਪਟ ਹੈ, ਯਾਨੀ ਕਿ ਲਾਸਟ ਜਿਹੜਾ ਹੈ ਸ਼ੋਅ ਰਹੂਗਾ ਦਿਲਜੀਤ ਦੁਸਾਂਝ ਦਾ। ਸੋ ਤਿਆਰੀਆਂ ਜਿਹੜੀਆਂ ਨੇ ਪੂਰੀਆਂ ਚੱਲ ਰਹੀਆਂ ਨੇ। ਜੇਕਰ ਤੁਸੀਂ ਵੀ ਟਿਕਟ ਲੈ ਲਏ ਆ ਜਾਂ ਫਿਰ ਤੁਸੀਂ ਕਿੰਨੇ ਕੁ ਐਕਸਾਈਟਿਡ ਹੋ ਦਿਲਜੀਤ ਦੁਸਾਂਝ ਦੇ ਸ਼ੋਅ ਨੂੰ ਲੈ ਕੇ ਲੁਧਿਆਣੇ ਦੇ ਅ, ਵਿੱਚ, ਤੁਸੀਂ ਆਪਣੀ ਰਾਏ ਜਿਹੜੀ ਹੈ ਜ਼ਰੂਰ ਦੇ ਸਕਦੇ ਹੋ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.